ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਿਸ਼ਾਲ ਕੁਮਾਰ, ਤੁਸੀਂ ਦੇਖ ਰਹੇ ਹੋ MUKTSAR DI DHAMK news. ਅਸੀਂ ਅੱਜ ਪਹੁੰਚੇ ਹਾਂ ਸਮਾਜ ਸੇਵੀ ਮਿੰਕਲ ਬਜਾਜ ਜੀ ਦੇ ਘਰ, ਜਿਨ੍ਹਾਂ ਨੇ ਕਿ ਇੱਕ ਮੁਹਿੰਮ ਚਲਾਈ ਹੋਈ ਹੈ ਜਿਹੜੇ ਕਹਿੰਦੇ ਰੁੱਖ ਲਗਾਓ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਵਿਸ਼ਾਲ ਜੀ, ਜੀ ਆਇਆਂ ਨੂੰ। ਬੜੀ ਖੁਸ਼ੀ ਦੀ ਗੱਲ ਹੈ, ਤੁਸੀਂ ਜਿਹੜਾ ਚੈਨਲ ਹੈ ਇਹਦੇ ਰਾਹੀਂ ਪ੍ਰਪੋਜ਼ ਕਰ ਰਹੇ ਹੋ, ਲੋਕਾਂ ਨੂੰ ਜਿਹੜਾ ਜਾਗਰੂਕ ਕਰ ਰਹੇ ਹੋ ਕਿ ਆਪਾਂ ਸਮਾਜ ਨੂੰ ਕਿਵੇਂ ਬਚਾਉਣਾ। ਤੁਹਾਡਾ ਜੀ ਆਇਆਂ ਨੂੰ।
ਸਰ, ਕੀ ਕਹਿਣਾ ਚਾਹੋਗੇ ਜਿਹੜੀ ਤੁਸੀਂ ਮੁਹਿੰਮ ਚਲਾਈ ਹੈ ਸ਼ਹਿਰ ਦੇ ਵਿੱਚ?
ਵਿਸ਼ਾਲ ਜੀ, ਮੇਰੀ ਸ਼ੁਰੂ ਤੋਂ ਸੋਚ ਇਹ ਰਹੀ ਹੈ ਕਿ ਹਰ ਘਰ ਦੇ ਵਿੱਚ ਇੱਕ ਸਮਾਜ ਸੇਵੀ ਹੋਣਾ ਚਾਹੀਦਾ, ਇੱਕ ਇਨਸਾਨ ਐਸਾ ਹੋਣਾ ਚਾਹੀਦਾ ਜਿਹੜਾ ਆਪਦੇ ਲਈ ਨਹੀਂ, ਆਪਦੇ ਸ਼ਹਿਰ ਪ੍ਰਤੀ, ਆਪਦੀ ਗਲੀ ਮੁਹੱਲੇ ਪ੍ਰਤੀ ਅਤੇ ਆਪਦੇ ਦੇਸ਼ ਪ੍ਰਤੀ ਸੋਚੇ। ਸੋ ਉਸੇ ਤਹਿਤ ਵੇਖੋ, ਜਿਹੜਾ ਬੜੀ ਦੇਰ ਦਾ ਮੁੱਦਾ ਲਟਕ ਰਿਹਾ ਸੀਗਾ, ਰੇਲਵੇ ਲਾਈਨ 'ਤੇ ਜਿਹੜੀ ਸਪੈਸ਼ਲ ਲੱਗਦੀ ਹੈ, ਉਹਨੂੰ ਇੱਥੋਂ ਸ਼ਿਫਟ ਕਰਾਉਣ ਵਾਸਤੇ ਬਲਮਗੜ੍ਹ, ਪਹਿਲਾਂ ਤਾਂ ਉਹਦੇ ਵਾਸਤੇ ਚਾਰਾਜੋਹੀ ਕੀਤੀ। ਜਿਹੜੇ ਸਾਡੇ ਦੇਸ਼ ਦੇ ਰੇਲ ਮੰਤਰੀ ਹੈ ਵੈਸ਼ਨਵ ਜੀ, ਉਹਨਾਂ ਤੱਕ ਅਪਰੋਚ ਕੀਤੀ ਅਵਿਨਾਸ਼ ਰਾਏ ਖੰਨਾ ਜੀ ਥਰੂ, ਉਹਨਾਂ ਨੇ ਆਸ਼ਵਾਸਨ ਦਵਾਇਆ ਅਤੇ ਹੁਣ ਬੜੀ ਜ਼ੋਰ ਸ਼ੋਰ ਨਾਲ ਇੱਥੋਂ ਜਿਹੜੀ ਆਪਣੇ ਸਪੈਸ਼ਲ ਹੈ ਉਹ ਸ਼ਿਫਟ ਹੋ ਕੇ ਅਤੇ ਬੜੀ ਛੇਤੀ ਬਲਮਗੜ੍ਹ ਚਲੀ ਜਾਊਗੀ, ਜਿਹੜਾ ਕਿ ਬਹੁਤ ਮੇਨ ਮੁੱਖ ਮੁੱਦਾ ਸੀਗਾ ਸਾਡਾ, ਮੁਕਤਸਰ ਵਾਲਿਆਂ ਦਾ ਮੁੱਦਾ ਸੀ। ਕਈ ਐਕਸੀਡੈਂਟ ਵੀ ਹੋਏ ਉੱਥੇ, ਅਤੇ ਜਦੋਂ ਕਹਿੰਦੇ ਆ ਵੀ ਜਦੋਂ ਐਕਸੀਡੈਂਟ ਹੁੰਦਾ ਜਾਂ ਕੋਈ ਅਣਹੋਣੀ ਵਾਪਰਦੀ ਹੈ, ਉਦੋਂ ਤਾਂ ਆਪਾਂ ਸਾਰੇ ਖੜ੍ਹੇ ਹੋ ਜਾਂਦੇ ਹਾਂ, ਪਰ ਉਦੋਂ ਬਾਅਦ ਆਪਾਂ ਫਿਰ ਚੁੱਪ ਕਰਕੇ ਬੈਠ ਜਾਂਦੇ ਹਾਂ। ਪਰ ਮੈਂ ਇਹਦੇ ਪ੍ਰਤੀ ਚੁੱਪ ਕਰਕੇ ਨਹੀਂ ਬੈਠਾ। ਮੈਂ ਜਿੰਨੀ ਕੁ ਹੋ ਸਕਦੀ ਸੀ, ਕਿਉਂਕਿ ਸੈਂਟਰ ਸਰਕਾਰ ਦੇ ਵਿੱਚ ਪਕੜ ਬਣਾਈ ਹੈ, ਸੈਂਟਰ ਸਰਕਾਰ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ, ਜਿਹੜੇ ਵੀ ਕਿਤੇ ਕੋਈ ਇਲੈਕਸ਼ਨ ਹੁੰਦਾ ਉੱਥੇ ਮੈਨੂੰ ਇਲੈਕਸ਼ਨ 'ਚ ਇੰਚਾਰਜ ਲਾਉਂਦੇ ਆ। ਮੈਂ BJP 'ਚ ਕੰਮ ਕਰਦਾ, ਪਰ ਮੈਂ ਪਹਿਲਾਂ ਸਮਾਜ ਸੇਵੀ ਜਾਂ ਮੈਂ ਆਪਦੇ ਸ਼ਹਿਰ ਪ੍ਰਤੀ ਪਹਿਲਾਂ ਜਾਗਰੂਕ ਹਾਂ। ਉਹਦੇ ਤਹਿਤ ਜਿਹੜੇ ਵੈਸ਼ਨਵ ਜੀ ਸੀਗੇ ਸਾਡੇ ਰੇਲ ਮੰਤਰੀ, ਉਹਨਾਂ ਨਾਲ ਗੱਲਬਾਤ ਕਰਕੇ ਅਤੇ ਅਸੀਂ ਇੱਥੋਂ ਸਪੈਸ਼ਲ ਜਿਹੜੀ ਸੀਗੀ ਉਹ ਬਲਮਗੜ੍ਹ ਬੜੀ ਛੇਤੀ ਸ਼ਿਫਟ ਕਰਨ ਜਾ ਰਹੇ ਹਾਂ।
ਸਰ, ਜਿਹੜੀ ਤੁਸੀਂ ਮੁਹਿੰਮ ਚਲਾਈ ਹੈ ਰੁੱਖ ਲਗਾਓ, ਉਹਦੇ ਬਾਰੇ।
ਰੁੱਖ ਲਾਓ, ਵੇਖੋ ਦੇਖੋ, ਮੈਂ ਨਾ ਇੱਕ ਚੀਜ਼ ਕਹਿਣਾ ਸਾਰਿਆਂ ਨੂੰ ਹੀ, ਕਿਉਂਕਿ ਅਸੀਂ ਆਪਦਾ ਵਾਤਾਵਰਨ ਹੈ ਜਿਹੜਾ ਉਹ ਬੜਾ ਪ੍ਰਦੂਸ਼ਿਤ ਕਰ ਚੁੱਕੇ ਹਾਂ। ਉਹ ਜਿਹੜਾ ਵਾਤਾਵਰਨ ਹੈ, ਜੇ ਉਹਨੂੰ ਸੰਭਾਲਣਾ ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹਰ ਇੱਕ ਇਨਸਾਨ ਦਾ, ਕਿ ਜਿਵੇਂ ਸਾਡੇ ਪੰਜਾਬ ਦੀ ਜਿਹੜੀ ਆਬਾਦੀ ਆ ਉਹ ਤਕਰੀਬਨ 2.75 ਕਰੋੜ, 3 ਕਰੋੜ ਦੇ ਕਰੀਬ ਹੈ। ਜੇਕਰ ਅਸੀਂ ਸਾਰੇ ਵੀ ਨਹੀਂ ਤਾਂ ਜੇ ਅਸੀਂ ਹਰ ਘਰ ਦੇ ਵਿੱਚੋਂ ਵੀ ਇੱਕ ਬੰਦਾ ਆਪਾਂ ਰੁੱਖ ਲਾਈਏ ਤਾਂ ਮੈਨੂੰ ਲੱਗਦਾ ਵੀ ਜਿਹੜਾ ਇਹ ਵਾਤਾਵਰਨ ਬੜਾ ਗੰਧਲਾ ਹੋ ਚੁੱਕਿਆ, ਧੁੰਦਲਾ ਹੋ ਚੁੱਕਿਆ, ਅਸੀਂ ਇਹਨੂੰ ਬਚਾ ਲਾਂਗੇ। ਸੋ ਇਸੇ ਤਹਿਤ ਮੈਨੂੰ ਲੱਗਦਾ ਵੀ ਤਕਰੀਬਨ